ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 6 ਅਕਤੂਬਰ 2024 ਹੋ ਚੁੱਕਿਆ ਟਾਈਮ 8 ਕੁ ਵੱਜਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ, ਜਿੱਦਾਂ ਕਿ ਪਹਿਲਾਂ ਅਪਡੇਟ ਸਾਂਝੀ ਕੀਤੀ ਸੀ ਤੁਹਾਡੇ ਨਾਲ ਕਿ ਵੀ ਜਿਹੜਾ 5 ਅਕਤੂਬਰ ਨੂੰ, 5-7 ਅਕਤੂਬਰ ਲਾਗੇ ਇੱਕ ਪੱਛਮੀ ਸਿਸਟਮ ਕਿਤੇ ਠੰਡੀ ਹਨੇਰੀ ਗਰਜ ਚਮਕ ਨੂੰ ਅੰਜਾਮ ਦੇ ਸਕਦਾ ਹੈਗਾ। ਤਾਂ ਬੀਤੇ 24 ਘੰਟਿਆਂ ਦੌਰਾਨ ਜਾਂ ਬੀਤੀ ਰਾਤ ਜਾਂ ਮਾਝੇ ਦੁਆਬੇ ਦੀ ਗੱਲ ਕਰੀਏ ਤਾਂ ਉੱਥੇ ਕਾਫੀ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਜਿਹਦੇ 'ਚ ਕਾਫੀ ਕਿਤੇ ਹਨੇਰੀ ਝੱਖੜ ਵੀ ਝੁੱਲਿਆ ਤੇ ਮਾਲਵਾ ਬੈਲਟ ਵਿੱਚ ਥੋੜ੍ਹੀ ਰਾਹਤ ਰਹੀ ਹੈ, ਪਰ ਫਿਰ ਵੀ ਮਾਲਵਾ ਬੈਲਟ ਦੇ ਕੇਂਦਰੀ ਭਾਗਾਂ ਤੋਂ ਲੈ ਕੇ ਪੂਰਬੀ ਭਾਗਾਂ ਤੱਕ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦੇਖਣ ਨੂੰ ਮਿਲਿਆ, ਕਿਤੇ ਕਿਤੇ ਤੇਜ਼ ਹਨੇਰੀ ਝੱਖੜ ਵੀ ਦੇਖਣ ਨੂੰ ਮਿਲਿਆ ਹੈਗਾ ਤੇ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਮੀਂਹ ਨਾ ਮਾਤਰ ਹੀ ਰਿਹਾ ਹੈਗਾ। ਤੇ ਪਹਿਲਾਂ ਉਮੀਦ ਸੀਗੀ ਵੀ ਜਿਹੜਾ ਪੱਛਮੀ ਸਿਸਟਮ ਹੋਊਗਾ, 5 ਅਕਤੂਬਰ ਨੂੰ ਪ੍ਰਭਾਵਿਤ ਕਰੂਗਾ, ਉਹਦਾ ਅਸਰ ਆ ਜਿਹੜਾ ਕਿਤੇ ਕਿਤੇ ਹੀ ਮੀਂਹ ਵਜੋਂ ਦੇਖਣ ਨੂੰ ਮਿਲੂਗਾ ਤੇ ਜਿਹੜੀ ਠੰਡੀ ਹਨੇਰੀ ਹੋਊਗੀ ਉਹ ਕਾਫੀ ਇਲਾਕਿਆਂ ਨੂੰ ਕਵਰ ਕਰ ਜੂਗੀ। ਪਰ ਥੋੜ੍ਹਾ ਉਮੀਦ ਨਾਲੋਂ ਵੱਧ ਕੇ ਰਿਹਾ ਸਿਸਟਮ, ਜਿਹੜਾ ਪ੍ਰੈਡਿਕਟ ਕੀਤਾ ਸੀ ਸਿਸਟਮ ਆਪਾਂ ਵੀ 5-7 ਅਕਤੂਬਰ ਲਾਗੇ ਇੱਕ ਜਿਹੜਾ ਸਿਸਟਮ ਆ ਸਕਦਾ, ਗਰਜ ਚਮਕ ਹੋ ਸਕਦੀ ਹੈ, ਤਾਂ ਉਮੀਦ ਨਾਲੋਂ ਥੋੜ੍ਹਾ ਜ਼ਿਆਦਾ ਕਾਰਵਾਈ ਦੇ ਗਿਆ, ਜ਼ਿਆਦਾ ਇਲਾਕਿਆਂ ਵਿੱਚ ਕਾਰਵਾਈ ਦੇ ਗਿਆ। ਤੇ ਮੁੱਖ ਤੌਰ ਤੇ ਮਾਝਾ ਦੁਆਬਾ ਜ਼ਿਆਦਾ ਪ੍ਰਭਾਵਿਤ ਹੋਏ ਹੈਗੇ ਤੇ ਪੂਰਬੀ ਮਾਲਵੇ ਵਿੱਚ ਵੀ ਵਧੀਆ ਕਿਤੇ ਹਲਕੇ ਦਰਮਿਆਨੇ ਮੀਂਹ ਦੀ ਝੱਟ ਲੱਗੀ ਆ, ਪਰ ਝੋਨੇ ਦੀਆਂ ਫਸਲਾਂ ਜਿਹੜੀਆਂ ਖੜ੍ਹੀਆਂ ਸੀਗੀਆਂ ਉਹ ਬਿਲਕੁਲ ਹੀ ਵਿਸ ਚੁੱਕੀਆਂ ਨੇ। ਖਾਸ ਕਰਕੇ ਮਾਝੇ ਦੁਆਬੇ ਵਿੱਚ ਮਾਲਵਾ ਬੈਲਟ ਨਾਲੋਂ ਜਿਹੜਾ ਜ਼ਿਆਦਾ ਨੁਕਸਾਨ ਅੱਜ ਦੇਖਣ ਨੂੰ ਮਿਲਿਆ ਗਿਆ ਬੀਤੇ 24 ਘੰਟਿਆਂ ਦੇ ਦੌਰਾਨ। ਸੋ ਅੱਗੇ ਦੀ ਗੱਲ ਕਰੀਏ ਤਾਂ ਅੱਗੇ ਵੀ ਇੱਕ ਪੱਛਮੀ ਸਿਸਟਮ ਆਉਣ ਦੀ ਸੰਭਾਵਨਾ ਬਣਦੀ ਜਾਪ ਰਹੀ ਹੈਗੀ। ਪਹਿਲਾਂ ਵੀ ਦੱਸਿਆ ਸੀਗਾ ਵੀ ਇੱਕ ਤਾਂ 5 ਅਕਤੂਬਰ ਨੂੰ ਜਿਹੜੀ ਹਲਚਲ ਹੋ ਸਕਦੀ ਹੈਗੀ ਤੇ ਇੱਕ 8-9 ਅਕਤੂਬਰ ਦੇ ਲਾਗੇ। 5 ਅਕਤੂਬਰ ਨੂੰ ਇਹ ਸੰਭਾਵਨਾ ਸੀ ਵੀ ਜੇ ਤਾਂ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਬਣਿਆ ਬੱਦਲ ਤਾਂ ਕਿਤੇ ਕਿਤੇ ਬਣੂਗਾ ਤੇ ਗੜੇਮਾਰੀ ਹੋਊਗੀ, ਨੁਕਸਾਨ ਹੋਊਗਾ, ਉੱਦਾਂ ਥੋੜ੍ਹੇ ਇਲਾਕਿਆਂ 'ਚ ਹੋਊਗਾ। ਤੇ ਜੇ ਮਤਲਬ ਕਿ ਕੱਲ੍ਹ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਇੱਕਾ ਦੁੱਕਾ ਥਾਂ ਹੀ ਬਣਿਆ, ਉਸ ਤੋਂ ਬਾਅਦ ਰਾਤ ਪੈਂਦੇ ਜਿਹੜਾ ਮਾਹੌਲ ਸੀ ਠੰਡਾ ਹੋ ਗਿਆ। ਜੇ ਤਾਂ ਦਿਨੇ ਬਣਦਾ ਤਾਂ ਹੀਟ ਸੈੱਲ ਬਣਦੇ ਤਾਂ ਉਹਦੇ ਨਾਲ ਗੜੇਮਾਰੀ ਜ਼ਿਆਦਾ ਹੋਣੀ ਸੀਗੀ, ਪਰ ਰਾਤ ਨੂੰ ਬਣਨਾ ਕਰਕੇ ਦਿਨ ਛਿਪਦਿਆਂ ਸਾਰ ਹੀ ਲਹਿੰਦੇ ਪੰਜਾਬ 'ਚ ਬੱਦਲ ਬਣ ਗਏ ਸੀ ਤੇ ਦੇਰ ਰਾਤ ਬਾਰਡਰ ਪਾਰ ਕਰਦਿਆਂ ਹੀ ਪੰਜਾਬ ਵਿੱਚ ਦਾਖਲ ਹੋ ਗਏ ਸੀਗੇ, ਜਿਹਦੇ ਨਾਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਤੇ ਹਨੇਰੀ ਝੱਖੜ ਪੰਜਾਬ ਵਿੱਚ ਦੇਖਣ ਨੂੰ ਮਿਲਿਆ ਕਾਫੀ ਇਲਾਕਿਆਂ ਵਿੱਚ। ਤੇ ਵੱਧ ਤੋਂ ਵੱਧ ਸਪੀਡ ਸੀ ਜਿਹੜੀ ਹਵਾ ਦੀ, ਸਰਕਾਰੀ ਏਜੰਸੀ ਦਾ ਜੋ ਵੀ ਡਾਟਾ ਆਇਆ ਜਾਂ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਉੱਥੇ ਜਿਹੜਾ ਡਾਟਾ ਸੀਗਾ ਉਹ 50, 60, 70 ਕਿਲੋਮੀਟਰ ਜਿਹੜੀ ਰਫ਼ਤਾਰ ਹਵਾ ਦੀ ਰਿਕਾਰਡ ਕੀਤੀ ਗਈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਇੱਕ ਪੱਛਮੀ ਸਿਸਟਮ ਹੋਰ ਆ ਰਿਹਾ, ਬਹੁਤਾ ਤਕੜਾ ਨਹੀਂ ਹੈਗਾ, ਪਰ ਜਿੱਦਾਂ ਦਾ ਬੀਤੀ ਰਾਤ ਮਾਹੌਲ ਜਿਹਾ ਬਣਿਆ, ਇਦਾਂ ਦਾ ਮਾਹੌਲ ਇੱਕ ਅੱਧੀ ਵਾਰੀ ਹੋਰ ਬਣ ਸਕਦਾ ਹੈਗਾ, ਜਾਂ ਤਾਂ 8 ਅਕਤੂਬਰ ਨੂੰ ਜਾਂ 9 ਅਕਤੂਬਰ ਨੂੰ। ਇਹਨਾਂ ਦੋਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ, ਜਾਂ ਤਾਂ 8 ਜਾਂ 9। ਮੇਨ ਜਾਪ ਰਿਹਾ ਵੀ ਜਾਂ ਤਾਂ 9 ਨੂੰ ਹੀ ਹੋਊਗੀ ਹਲਚਲ, ਹੋਊਗੀ ਕਿਤੇ ਕਿਤੇ ਤੇ ਟੁੱਟਵੀਂ ਹੋਊਗੀ, ਵੀ ਸਾਰੇ ਇਲਾਕਿਆਂ 'ਚ ਨਹੀਂ ਹੋਣੀ। ਜਿੱਦਾਂ ਬੀਤੀ ਰਾਤ ਕਈ ਇਲਾਕਿਆਂ ਵਿੱਚ ਦੀ ਹਨੇਰੀ, ਠੰਡੀ ਹਨੇਰੀ ਲੰਘ ਗਈ, ਕਿਤੇ ਕਿਤੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਵੀ ਵੇਖਣ ਨੂੰ ਮਿਲੀ, ਕਿਤੇ ਨੁਕਸਾਨ ਵੀ ਹੋ ਗਿਆ। ਤਾਂ ਇਦਾਂ ਦੀ ਉਮੀਦ ਜਿਹੜੀ ਅੱਗੇ ਵੀ ਹਲੇ ਬਰਕਰਾਰ ਹੈਗੀ। ਖਾਸ ਕਰਕੇ 9 ਤਰੀਕ ਨੂੰ ਲੱਗ ਰਿਹਾ, 9 ਅਕਤੂਬਰ ਨੂੰ। 8 ਨੂੰ ਵੀ ਕਿਤੇ ਕਿਤੇ ਬਣ ਸਕਦੇ ਆ ਬੱਦਲ, ਕਿਤੇ ਗੜੇਮਾਰੀ ਵੀ ਹੋ ਸਕਦੀ ਹੈਗੀ, ਪਰ ਉਹ ਕਿਤੇ ਕਿਤੇ ਹੋਊਗੀ। ਤੇ 9 ਨੂੰ ਹੈਗੀ ਹੈ ਵੀ ਸੰਭਾਵਨਾ, ਖਾਸ ਕਰਕੇ ਮਾਝੇ ਦੁਆਬੇ ਨਾਲੋਂ ਮਾਲਵਾ ਬੈਲਟ ਦੇ ਵਿੱਚ ਜਾਂ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕੇ ਨੇ ਜਾਂ ਹਰਿਆਣੇ ਦੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ। ਪਰ ਕਾਰਵਾਈ ਟੁੱਟਵੀਂ ਹੋਊਗੀ, ਸਾਰੇ ਇਲਾਕਿਆਂ 'ਚ ਨਹੀਂ ਹੋਊਗੀ। 8-9 ਅਕਤੂਬਰ ਨੂੰ ਇੱਕ ਪੱਛਮੀ ਸਿਸਟਮ ਸਿੱਧੇ ਤੌਰ ਤੇ ਪਹਾੜੀ ਇਲਾਕਿਆਂ ਨੂੰ ਪ੍ਰਭਾਵਿਤ ਕਰੂਗਾ। ਪਹਾੜੀ ਇਲਾਕਿਆਂ ਵਿੱਚ ਵੀ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ, ਉੱਤਰਾਖੰਡ ਤੱਕ ਹਲਕੇ ਦਰਮਿਆਨੇ ਮੀਂਹ ਦੀਆਂ ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲੂਗੀ। ਮੈਦਾਨੀ ਇਲਾਕਿਆਂ ਵਿੱਚ ਵੀ ਇਹਦੇ ਨਾਲ ਮੌਸਮ ਬਦਲੂਗਾ। ਪੁਰੇ ਦੀ ਸਪੋਰਟ ਸਿਸਟਮ ਨੂੰ ਪਿਛਲੇ ਨੂੰ ਵੀ ਘੱਟ ਸੀਗੀ, ਜ਼ਿਆਦਾਤਰ ਹੀਟ ਕਰਕੇ ਹੀ ਜਿਹੜਾ ਹਨੇਰੀ ਵਾਲੇ ਬੱਦਲ ਬਣੇ ਜਾਂ ਗਰਜ ਚਮਕ ਵਾਲੇ ਬੱਦਲ ਬਣੇ। ਤੇ ਅੱਗੇ ਵੀ ਜਿਹੜੀ ਪੁਰੇ ਦੀ ਸਪੋਰਟ, ਅਗਲਾ ਜਿਹੜਾ ਸਿਸਟਮ ਆ ਰਿਹਾ ਉਹਦੇ 'ਚ ਪੁਰੇ ਦੀ ਸਪੋਰਟ ਬਹੁਤ ਜ਼ਿਆਦਾ ਘੱਟ ਹੋਊਗੀ, ਪਰ ਫਿਰ ਵੀ ਹਲਕਾ ਹਲਕਾ ਪੁਰੇ ਦਾ ਵਹਾਅ ਜਿਹੜਾ ਜ਼ਰੂਰ ਦੇਖਣ ਨੂੰ ਮਿਲੂਗਾ 8-9 ਅਕਤੂਬਰ ਨੂੰ, ਜਿਹਦਾ ਕਰਕੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਉੱਤਰੀ Rajasthan ਦੇ 30-40% ਖੇਤਰਾਂ ਦੇ ਵਿੱਚ ਜਾਂ 40-50% ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜਿਹੜੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਆ। ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਕਿ ਸਿਸਟਮ ਬਹੁਤਾ ਤਕੜਾ ਨਹੀਂ ਹੈਗਾ, ਡਰਨ ਵਾਲੀ ਗੱਲ ਨਹੀਂ ਹੈਗੀ। ਪਿਛਲੇ ਲਾਈਵ ਵਿੱਚ ਆਪਾਂ ਪਰਸੋਂ ਅਪਡੇਟ ਕੀਤੀ ਸੀਗੀ, ਜਿਹਦੇ ਵਿੱਚ ਇੱਕ ਦੋ ਬੰਦਿਆਂ ਨੇ ਕਮੈਂਟ ਵੀ ਕੀਤੇ ਸੀ, ਭਾਈ ਤੁਸੀਂ ਡਰਾਉਂਦੇ ਰਹਿੰਦੇ ਹੋ ਸਾਨੂੰ। ਡਰਾਉਣ ਵਾਲੀ ਕੋਈ ਗੱਲ ਨਹੀਂ, ਜਿੱਦਾਂ ਦੀ ਆਪਾਂ ਗੱਲ ਹੁੰਦੀ ਹੈ, ਜਿੱਦਾਂ ਦਾ ਮਾਹੌਲ ਰਹਿੰਦਾ ਹੁੰਦਾ ਗਾ, ਜਿੱਦਾਂ ਮੌਸਮ ਵਿਗਿਆਨਕ ਢਾਂਚਾ ਹੁੰਦਾ ਗਾ, ਆਪਾਂ ਉੱਦਾਂ ਦੀ ਗੱਲ ਕਰਦੇ ਹਾਂ ਤੁਹਾਡੇ ਨਾਲ ਵੀ ਭਾਈ ਮੀਂਹ ਪੈ ਸਕਦਾ ਗਾ। ਪਿਛਲੀ ਅਪਡੇਟ ਵਿੱਚ ਵੀ ਦੱਸਿਆ ਸੀਗਾ ਵੀ 5 ਅਕਤੂਬਰ ਨੂੰ ਬਣ ਸਕਦਾ ਮਾਹੌਲ ਇੱਦਾਂ ਦਾ, ਤਾਂ 5 ਦੀ ਰਾਤ ਨੂੰ ਥੋੜ੍ਹਾ ਜ਼ਿਆਦਾ ਸਰਗਰਮ ਹੋਇਆ ਸਿਸਟਮ ਤੇ ਹੁਣ 8 ਤੇ 9 ਅਕਤੂਬਰ ਨੂੰ ਲੱਗ ਰਿਹਾ ਵਾ ਇੱਕ ਜਿਹੜਾ ਸਿਸਟਮ ਆ ਰਿਹਾ ਹੈਗਾ, ਉਹਦੇ ਕਾਰਨ 30-40% ਖੇਤਰਾਂ ਦੇ ਵਿੱਚ ਪੰਜਾਬ, Haryana ਤੇ ਉੱਤਰੀ Rajasthan ਦੇ ਵੀ ਕਿਤੇ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਠੰਡੀ ਹਨੇਰੀ ਨਾਲ ਹੋ ਸਕਦੀਆਂ ਨੇ। ਜਿੱਦਾਂ ਰਾਤ ਹਲਕਾ ਦਰਮਿਆਨਾ ਮੀਂਹ ਪਿਆ, ਕਿਤੇ ਕਿਤੇ ਸਿਰਫ ਇਕੱਲੀ ਠੰਡੀ ਹਨੇਰੀ ਦੇਖਣ ਨੂੰ ਮਿਲੀ, ਐਦਾਂ ਦਾ ਮਾਹੌਲ ਇੱਕ ਵਾਰੀ ਹੋਰ ਬਣ ਸਕਦਾ ਗਾ 8 ਤੇ 9 ਅਕਤੂਬਰ ਦੇ ਲਾਗੇ ਸਾਗੇ ਜਾ ਕੇ। ਸੋ ਅੱਜ ਦਿਨ ਦੇ ਪਾਰੇ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੀ। ਬੀਤੇ ਕਈ ਦਿਨਾਂ ਤੋਂ ਜਿਹੜਾ ਦਿਨ ਦਾ ਪਾਰਾ 35 ਡਿਗਰੀ ਤੋਂ ਉੱਪਰ ਚੱਲ ਰਿਹਾ ਸੀਗਾ, ਅੱਜ ਜਿਹੜਾ ਬਹੁਤੇ ਖੇਤਰਾਂ 'ਚ ਦਿਨ ਦਾ ਪਾਰਾ 35 ਡਿਗਰੀਆਂ ਤੋਂ ਹੇਠਾਂ ਆ ਗਿਆ। ਕਿਤੇ ਕਿਤੇ 30, 31, 32, 33 ਡਿਗਰੀ ਤੱਕ ਜਿਹੜਾ ਦਿਨ ਦਾ ਪਾਰਾ ਰਿਕਾਰਡ ਕੀਤਾ ਗਿਆ। ਲਗਭਗ 3-4 ਡਿਗਰੀ ਦੀ ਜਿਹੜੀ ਗਿਰਾਵਟ ਦੇਖਣ ਨੂੰ ਮਿਲੀ ਹੈਗੀ। ਉਸ ਤੋਂ ਬਾਅਦ ਜਦੋਂ ਅਗਲਾ ਸਿਸਟਮ ਆਊਗਾ 8-9 ਅਕਤੂਬਰ ਨੂੰ, ਤਾਂ ਉਦੋਂ ਸਿਸਟਮ ਦੇ ਅੱਗੇ ਲੰਘਣ ਤੋਂ ਬਾਅਦ ਦਿਨ ਦੇ ਪਾਰੇ ਵਿੱਚ 2-3 ਡਿਗਰੀ ਹੋਰ ਗਿਰਾਵਟ ਦੀ ਸੰਭਾਵਨਾ ਰਹੂਗੀ। ਤੇ ਰਾਤਾਂ ਦਾ ਪਾਰਾ, ਅੱਜ ਵੀ ਰਾਤਾਂ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੀ ਸੰਭਾਵਨਾ ਹੈਗੀ ਹੈ, 20 ਡਿਗਰੀ ਤੋਂ ਹੇਠਾਂ ਖਿਸਕਣਾ ਸ਼ੁਰੂ ਹੋ ਜਾਣਾਗਾ ਕਈ ਇਲਾਕਿਆਂ ਵਿੱਚ। ਤੇ 8-9 ਅਕਤੂਬਰ ਤੋਂ ਬਾਅਦ ਜਿਹੜਾ ਸਿਸਟਮ ਅੱਗੇ ਨਿਕਲੂਗਾ, ਠੰਡੀ ਹਨੇਰੀ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਦੇ ਕੇ, ਤਾਂ ਉਸ ਤੋਂ ਬਾਅਦ ਰਾਤਾਂ ਦੀ ਠੰਡਕ ਆ ਜਿਹੜੀ, ਹਲਕੀ ਹਲਕੀ ਠੰਡਕ ਆ ਜਿਹੜੀ, ਰਾਤਾਂ ਦੀ ਠੰਡਕ ਪੈਰ ਪਸਾਰਨੇ ਸ਼ੁਰੂ ਕਰ ਦੂਗੀ। ਮਤਲਬ ਕਿ ਜਿਹੜਾ ਰਾਤਾਂ ਦਾ ਪਾਰਾ 20 ਡਿਗਰੀ ਤੋਂ ਉੱਪਰ ਰਿਕਾਰਡ ਹੋ ਰਿਹਾ ਸੀਗਾ, ਰਾਤਾਂ ਨੂੰ ਵੀ ਹਲਕੀ ਹਲਕੀ ਠੰਡ ਜਿਹੜੀ ਠੰਡ ਦਾ ਅਹਿਸਾਸ ਆ ਜਿਹੜਾ ਉਹ ਹੋਣਾ ਸ਼ੁਰੂ ਹੋ ਜਾਣਾਗਾ। ਮਤਲਬ ਕਿ ਰਾਤਾਂ ਦਾ ਪਾਰਾ ਜਿਹੜਾ 20 ਤੋਂ ਉੱਪਰ ਚੱਲ ਰਿਹਾ ਸੀ, ਉਹ 15, 16, 17, 18 ਲਾਗੇ ਜਿਹੜਾ ਖਿਸਕਣਾ ਸ਼ੁਰੂ ਹੋ ਜਾਣਾਗਾ ਆਉਂਦੇ ਦਿਨਾਂ ਦੇ ਵਿੱਚ, ਖਾਸ ਕਰਕੇ 8-9 ਅਕਤੂਬਰ ਤੋਂ ਬਾਅਦ। ਸੋ ਪੰਜਾਬ, Haryana ਤੇ ਉੱਤਰੀ Rajasthan, ਹਨੂੰਮਾਨਗੜ੍ਹ, ਗੰਗਾਨਗਰ ਇਲਾਕਿਆਂ ਲਈ ਇਹੀ ਅਪਡੇਟ ਹੈਗੀ। ਅਗਲੇ ਮਤਲਬ ਕਿ ਕੱਲ 7 ਨੂੰ ਜ਼ਿਆਦਾਤਰ ਖੁਸ਼ਕ ਰਹੂਗਾ ਮੌਸਮ, ਕੀ ਕਹਿਣਾ ਇੱਕਾ ਦੁੱਕਾ ਦਾ ਕਿਤੇ ਬੱਦਲ ਬਣ ਜੇ, ਤੇ 8 ਤੇ 9 ਅਕਤੂਬਰ ਨੂੰ ਰਹੂਗੀ ਸੰਭਾਵਨਾ, ਜਾਂ ਤਾਂ 8 ਨੂੰ ਜਾਂ 9 ਨੂੰ ਇੱਕ ਅੱਧੀ ਵਾਰੀ ਝੱਟ ਲੱਗੂਗੀ ਥੋੜੇ ਬਹੁਤ ਇਲਾਕਿਆਂ ਦੇ ਵਿੱਚ, ਇਦਾਂ ਦੀ ਪੋਸੀਬਿਲਿਟੀ ਜਿਹੜੀ ਉਮੀਦ ਬਣੀ ਹੋਈ ਹੈਗੀ। ਬਾਕੀ ਬੀਤੀ ਰਾਤ ਵਾਲਾ ਸਿਸਟਮ ਅਸੀਂ ਜ਼ਿਆਦਾ ਲਾਈਵ ਅਪਡੇਟ ਨਹੀਂ ਕਰ ਸਕੇਗੇ, ਪਰ ਫਿਰ ਵੀ ਆਪਾਂ ਪਰਸੋਂ 4 ਅਕਤੂਬਰ ਨੂੰ ਸ਼ਾਮੀ ਅਪਡੇਟ ਕਰ ਦਿੱਤੀ ਸੀ ਸਿਸਟਮ ਬਾਰੇ। ਸੋ ਹੁਣ ਵੀ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।